ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਬਾਰੇ, ਕਿ ਜਿਹੜੀ ਕਿ ਅੱਠ ਸੌ ਛੱਬੀ ਵੈਰਾਈਟੀ ਹੈ ਕਣਕ ਦੀ, ਤੇ ਇਸ ਸਾਲ ਦਸ ਏਕੜ ਦੇ ਰਕਬੇ ਵਿੱਚ ਲਗਾਈ ਹੈ ਤੇ ਹੈਪੀ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ ਸੀ ਤੇ ਚਾਲੀ ਕਿਲੋ ਬੀਜ ਪਰ ਏਕੜ ਦੇ ਹਿਸਾਬ ਨਾਲ ਪਾਇਆ ਸੀ ਤੇ ਸੱਠ ਤੋਂ ਪੈਂਹਠ ਕਿਲੋ ਡੀ ਏ ਪੀ ਪਾਈ ਪਾਈ ਸੀ। ਤੇ ਪਹਿਲਾਂ ਇਸ ਪੈਲੀ ਦੇ ਵਿੱਚ ਝੋਨਾ ਸੀ ਗਿਆਰਾਂ ਇੱਕੀ, ਤੁਸੀਂ ਬੁੱਥਿਆਂ ਤੋਂ ਵੇਖ ਸਕਦੇ ਹੋ, ਬੁੱਥੇ ਲੰਮੇ ਲੰਮੇ ਨੇ। ਤੇ ਇਸ ਬੰਨੇ ਵੀ ਅੱਠ ਸੌ ਛੱਬੀ ਵੈਰਾਈਟੀ ਬੀਜੀ ਹੈ, ਪਰ ਇੱਥੇ ਛੱਬੀ ਵੈਰਾਈਟੀ ਜਿਹੜਾ ਝੋਨਾ ਸੀ ਉਹ ਲਗਾਇਆ ਸੀ ਤੇ ਉੱਤੋਂ ਭੋ ਜਿਹੜਾ ਸਾੜਤਾ ਸੀ। ਤੇ ਇਸ ਬੰਨੇ ਵੀ ਝੋਨਾ ਗਿਆਰਾਂ ਇੱਕੀ ਸੀ ਤੇ ਇਹਦਾ ਵੀ ਭੋ ਦੇ ਉੱਤੋਂ ਮਾੜੀ ਮਾੜੀ ਅੱਗ ਇਹਨੂੰ ਲਾ ਲਈ ਸੀ, ਬਹੁਤੀ ਨਹੀਂ ਲੱਗੀ, ਤੇ ਹੈਪੀ ਸੀਡਰ ਦੇ ਨਾਲ ਲਾ ਕੇ ਤੇ ਫਿਰ ਬਿਜਾਈ ਕਰਤੀ ਸੀ। ਤੇ ਕਣਕ ਤੁਸੀਂ ਹੁਣ ਵੇਖ ਸਕਦੇ ਹੋ ਕਿੰਨੀ ਗਰੋਥ ਹੋਈ ਹੈ। ਆ ਜਿੱਥੇ ਪਰਾਲੀ ਜ਼ਿਆਦਾ ਤੁਸੀਂ ਉੱਥੇ ਵੇਖ ਸਕਦੇ ਹੋ ਸ਼ਹਿਰਾਂ ਦੇ ਵਿੱਚ ਕਣਕ ਖਲੋਤੀ ਹੈ ਤੇ ਚੰਗੀ ਉੱਗੀ ਹੈ। ਤੇ ਇੱਥੋਂ ਮੈਂ ਦਿਖਾ ਦੇਣਾ ਜਿੱਥੇ ਅੱਗ ਲੱਗੀ ਹੈ ਤੇ ਕਣਕ ਤੁਸੀਂ ਵੇਖ ਸਕਦੇ ਹੋ, ਇਹ ਕਣਕ ਹੈ ਜੀ, ਚੈੱਕ ਕਰੋ ਕਣਕ। ਤੇ ਇਹਦਾ ਨੌਂ ਤੋਂ ਦਸ ਇੰਚ ਫਾਲੇ ਤੋਂ ਫਾਲਾ ਮਤਲਬ ਇਹਦਾ ਹੁੰਦਾ ਜੀ ਗੈਪ ਲਾਈਨ ਤੋਂ ਲਾਈਨ ਦੀ। ਤੇ ਜਿੱਦਾਂ ਸੁਪਰ ਸੀਡਰ ਤੇ ਜੀਰੋ ਡਰਿਲ ਦਾ ਛੇ ਤੋਂ ਸੱਤ ਇੰਚ ਮਤਲਬ ਤੱਕ ਹੁੰਦਾ ਵਾ, ਪਰ ਇਹਦਾ ਅੱਠ ਤੋਂ ਦਸ ਇੰਚ ਤੱਕ ਵੀ ਕਈਆਂ ਦੇ ਤਕਨੀਕ ਦੇ ਹਿਸਾਬ ਨਾਲ ਹੁੰਦਾ ਵਾ। ਤੇ ਹਾਂ, ਸਾਨੂੰ ਪੰਜ ਸਾਲ ਹੋ ਗਏ ਜੀ ਲਗਾਤਾਰ ਹੈਪੀ ਸੀਡਰ ਦੇ ਨਾਲ ਹੀ ਬਿਜਾਈ ਕਰਦੇ ਹਾਂ। ਤੇ ਇੱਥੇ ਪਰਾਲੀ ਕੋਈ ਜ਼ਿਆਦਾ ਸੀ, ਉੱਥੇ ਭੋ ਗਿਆਰਾਂ ਇੱਕੀ ਦਾ, ਤੇ ਇੱਥੇ ਭੋ ਨੂੰ ਉੱਤੇ ਅੱਗ ਲਾ ਲਈ ਤੇ ਪਰ ਮੁੱਢ ਉੱਦਾਂ ਹੀ ਖਲੋਤੇ, ਤੁਸੀਂ ਵੇਖ ਸਕਦੇ ਹੋ ਕਿ ਉੱਦਾਂ ਹੀ ਉੱਦਾਂ ਹੀ ਖਲੋਤੇ ਨੇ। ਤੇ ਇਹ ਦਸ ਏਕੜ ਪੀ ਆਰ ਅੱਠ ਸੌ ਛੱਬੀ ਵੈਰਾਈਟੀ ਲਾਈ ਹੈ ਜੀ। ਤੇ ਪਿਛਲੀ ਵਾਰ ਦੋ ਏਕੜ ਲਾਈ ਸੀ ਤੇ ਪੰਜੀ ਤੋਂ ਛੱਬੀ ਕੁਇੰਟਲ ਤੱਕ ਝਾੜ ਰਿਹਾ ਸੀ ਇਹਦਾ। ਤੇ ਇਸ ਸਾਲ ਵੇਖੋ ਕੀ ਨਿਕਲਦਾ ਜੀ। ਤੇ ਸੱਠ ਕਿਲੋ, ਸੱਠ ਤੋਂ ਪੈਂਹਠ ਕਿਲੋ ਡੀ ਏ ਪੀ ਤੇ ਚਾਲੀ ਕਿਲੋ ਬੀਜ ਪਰ ਏਕੜ ਦੇ ਹਿਸਾਬ ਦੇ ਨਾਲ ਡਰਿੱਲ ਕੀਤਾ ਵਾ, ਮਤਲਬ ਹੈਪੀ ਸੀਡਰ ਦੇ ਨਾਲ ਕੇੜਿਆ ਵਾ। ਤੇ ਅੱਜ ਇਹ ਲਗਭਗ ਸੋਲਾਂ ਸਤਾਰਾਂ ਦਿਨ ਦੀ ਹੋ ਚੁੱਕੀ ਹੈ ਤੇ ਛੇ ਸੱਤ ਸੱਤ ਨਵੰਬਰ ਲਾਗੇ ਬੀਜੀ ਸੀ। ਤੇ ਹੋਰ ਤਿੰਨਾਂ ਚੌਂ ਦਿਨਾਂ ਜਦੋਂ ਵੀਹ ਇੱਕੀਆਂ ਇੱਕੀਆਂ ਬਾਈਆਂ ਦਿਨਾਂ ਦੀ ਹੋ ਜਾਏਗੀ ਤਾਂ ਇਹਨੂੰ ਪਹਿਲਾਂ ਪਾਣੀ ਲਾਵਾਂਗੇ। ਤੇ ਯੂਰੀਆ ਜਿੱਥੇ ਪਰਾਲੀ ਹੈ ਕਿ ਜੇ ਕਿੱਲਿਆਂ 'ਚ ਉੱਥੇ ਜ਼ਿਆਦਾ ਪਰਾਲੀ, ਉੱਥੇ ਯੂਰੀਆ ਪਹਿਲਾਂ ਸੱਟਾ ਦੇ ਦਾਂਗੇ, ਫਿਰ ਦੂਜੇ ਦਿਨ ਜਾ ਕੇ ਪਾਣੀ ਲਾਵਾਂਗੇ। ਤੇ ਜਿੱਥੇ ਕਈਆਂ ਪੈਲੀਆਂ 'ਚ ਨਦੀਨ ਗੁੱਲੀ ਡੰਡਾ ਵੀ ਹੈਗਾ ਵਾ, ਤੇ ਉੱਥੇ ਪਾਣੀ ਪਹਿਲਾਂ ਦੇ ਕੇ, ਜਿਵੇਂ ਆ ਇੱਕ ਸੌ ਛੱਬੀ ਵੈਰਾਈਟੀ ਆ, ਇੱਥੇ ਪਹਿਲਾਂ ਇੱਕ ਸੌ ਛੱਬੀ ਝੋਨਾ ਲਾਇਆ ਸੀ ਤੇ ਇੱਥੇ ਪਰਾਲੀ ਘੱਟ ਵਾ, ਇਹਨੂੰ ਪਾਣੀ ਦੇ ਕੇ ਤੇ ਫਿਰ ਖਾਦ ਪਾਵਾਂਗੇ। ਤੇ ਇਹਦੇ ਵਿੱਚ ਨਦੀਨ ਵੀ ਕਿਤੇ ਕਿਤੇ ਉੱਗਾ ਵਾ, ਤਾਂ ਖਾਦ 'ਚ ਰਲਾ ਕੇ ਸੰਕੋੜ ਸੌ ਗ੍ਰਾਮ ਜਾਂ ਡੇਢ ਸੌ ਗ੍ਰਾਮ ਨਦੀਨ ਦੇ ਹਿਸਾਬ ਦੇ ਨਾਲ ਵਿੱਚ ਸੱਟਾ ਦੇ ਦਾਂਗੇ। ਸੋ ਫਿਰ ਵੀਡੀਓ ਸਾਂਝੀ ਕਰਾਂਗੇ ਜਦੋਂ ਇਹ ਪਹਿਲਾਂ ਪਾਣੀ ਲਾਵਾਂਗੇ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।